ਆ ਆਪ ਸਭ ਦਾ ਇੱਥੇ ਅਮਰਸਰ ਦਿਹਾਤੀ ਪੁਲਿਸ ਐਸਐਸਪੀ ਆਫਿਸ ਸਭ ਦਾ ਸਭ ਨੂੰ ਜੀ ਆਇਆਂ ਸਭ ਦਾ ਨਿੱਘਾ ਸਵਾਗਤ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਅ ਅਮਰਸਰ ਦਿਹਾਤੀ ਪੁਲਿਸ ਵੱਲੋਂ ਦੋ ਬੱਕ ਬੱਕ ਕੇਸਾਂ ਦੇ ਵਿੱਚ ਨਸ਼ੇ ਦੀ ਜੋ ਸਮਗਰੀ ਹੈ ਉਹਦੀ ਜਿਹੜੀ ਰਿਕਵਰੀ ਹੋਈ ਹੈ ਪਲੱਸ ਜੋ ਅਕਿਊਜ਼ਡ ਫੜੇ ਨੇ ਉਹਨਾਂ ਦੀ ਬਰੀਫਿੰਗ ਲਈ ਇੱਥੇ ਕੀਤੀ ਜਾ ਰਹੀ ਹੈ ਸਭ ਤੋਂ ਪਹਿਲਾਂ ਪਹਿਲਾ ਕੇਸ ਜਿਹੜਾ ਹੈ ਅਜਨਾਲੇ ਥਾਣੇ ਦਾ ਜਿੱਥੇ ਅ ਅਜਨਾਲਾ ਥਾਣਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕੀਤਾ ਦੋ ਦੋਸ਼ੀ ਸੀ ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਇਹ ਦੋਨੋਂ ਦੋਸ਼ੀ ਜੋ ਹੈ ਇੱਕ ਮੋਟਰਸਾਈਕਲ ਤੇ ਇੱਕ ਪਿੱਠੂ ਬੈਗ ਅ ਸੁਮੇਤ ਜਾ ਰਹੇ ਸੀ ਜਦੋਂ ਪੁਲਿਸ ਪਾਰਟੀ ਵੱਲੋਂ ਸ਼ੱਕ ਦੀ ਬਨਾਤੇ ਇਹਨਾਂ ਨੂੰ ਰੋਕਣ ਲਈ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ ਉਸ ਤੋਂ ਬਾਅਦ ਇਹਨਾਂ ਨੂੰ ਚੇਜ਼ ਕਰਕੇ ਪ੍ਰੋਪਰ ਰੋਕਿਆ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਇਹ ਰਿਕਵਰੀ ਜਿਹੜੀ ਹੈ ਨਾਕੇ ਤੇ ਹੋਈ ਹੈ ਇਸ ਦੇ ਵਿੱਚ ਜੋ ਇਹ ਦੋ ਵਿਅਕਤੀ ਸੀ ਹਰਮਨ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਬਾਬਾ ਬਕਾਲਾ ਤੇ ਇਸ ਦੇ ਨਾਲ ਜਿਹੜਾ ਇਸ ਦਾ ਜਿਹੜਾ ਸਾਥੀ ਸੀ ਚਮਸ਼ੇਰ ਸਿੰਘ ਉਰਫ ਛੇਰਾ ਪੁੱਤਰ ਕੁਲਵਿੰਦਰ ਸਿੰਘ ਇਹ ਦੋ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਸਨ ਪਿੱਠੂ ਬੈਗ ਦੇ ਵਿੱਚ ਜੋ ਨਸ਼ੇ ਦੀ ਖੇਪ ਸੀ ਉਹ ਬਰਾਮਦ ਹੋਈ ਹੈ ਜੋ ਇਹ ਨਸ਼ੇ ਦੀ ਖੇਪ ਹੈ ਇਹ ਕਰੀਬਨ 2 ਕਿਲੋ ਤੇ 16 ਗ੍ਰਾਮ ਸਮੇਤ ਜਿਹੜਾ ਹੈ ਪੈਕਿੰਗ ਮਟੀਰੀਅਲ ਜੋ ਕਿ 150 ਗ੍ਰਾਮ ਦੇ ਕਰੀਬਨ ਸੀ ਉਹਦੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਇੱਕ 1.40 ਹਜ਼ਾਰ ਦੇ ਕਰੀਬਨ ਜਿਹੜੀ ਹੈ ਡਰਗ ਮਨੀ ਉਹ ਵੀ ਨਾਲ ਤੋਂ ਬਰਾਮਦ ਹੋਈ ਹੈ ਸੋ ਇਸ ਤਰੀਕੇ ਨਾਲ ਇਸ ਇਸ ਕੇਸ ਦੇ ਵਿੱਚ ਥਾਣਾ ਜਨਾਲਾ ਵੱਲੋਂ 2 ਕਿਲੋ 16 ਗ੍ਰਾਮ ਹੈਰੋਇਨ ਦੀ ਰਿਕਵਰੀ ਮੋਟਰਸਾਈਕਲ ਦੀ ਰਿਕਵਰੀ ਤੇ ਨਾਲ ਹੀ ਡਰੱਗ ਮਨੀ 1 ਲੱਖ 40 ਹਜ਼ਾਰ ਦੇ ਕਰੀਬ ਉਹਦੀ ਰਿਕਵਰੀ ਹੋਈ ਹੈ ਆ ਜੋ ਇਸ ਦਾ ਸਾਥੀ ਸ਼ਮਸ਼ੇਰ ਸਿੰਘ ਸੀ ਜੋ ਭਜਨ ਜੀ ਕਾਮਯਾਬ ਰਿਹਾ ਸਾਡੀ ਪੁਲਿਸ ਪਾਰਟੀ ਲੱਗੀ ਹੋਈ ਹੈ ਜਲਦੀ ਉਹਨੂੰ ਵੀ ਕਾਬੂ ਕਰ ਲਿਆ ਜਾਏ ਇਸ ਤੋਂ ਇਲਾਵਾ ਦੂਜੇ ਕੇਸ ਦੇ ਵਿੱਚ ਥਾਣਾ ਮਹਿਤਾ ਵੱਲੋਂ ਆ 1 ਕਿਲੋ ਕਰੀਬਨ 600 ਗ੍ਰਾਮ ਦੇ ਕਰੀਬਨ ਜੜੀ ਹੈ ਓਪੀਅਮ ਅਫੀਮ ਦੀ ਰਿਕਵਰੀ ਹੋਈ ਹੈ ਇਹਨਾਂ ਨੇ ਬੜੇ ਹੀ ਪ੍ਰੋਫੈਸ਼ਨਲ ਢੰਗ ਦੇ ਨਾਲ ਜਿਹੜਾ ਹੈ ਇਸ ਜਿਹੜਾ ਹੈ ਰਿਕਵਰੀ ਨੂੰ ਜਿਹੜਾ ਹੈ ਕੀਤਾ ਹੈ। ਨਾਕੇ ਤੇ ਪਾਇਸ ਤੁਹਾਨੂੰ ਪਤਾ ਹੈ ਪਾਇਸ ਦੀ ਮਦਦ ਦੇ ਨਾਲ ਜੋ ਹੈ ਡਰਾਈਵਰ ਤੇ ਜਿਹੜਾ ਵਿਅਕਤੀ ਸੀ ਉਹਨੂੰ ਜਿਹੜਾ ਹੈ ਪਾਇਸ ਨੂੰ ਚੈੱਕ ਕੀਤਾ ਗਿਆ। ਉਸ ਤੇ ਤੁਸੀਂ ਇਹ ਪ੍ਰੈਸ ਨੋਟ 'ਚ ਵੀ ਦੇਖੋਗੇ ਤਿੰਨ ਮੁਕਦਮੇ ਆਲਰੇਡੀ ਦਰਜ ਨੇ। ਸੋ ਜਦੋਂ ਇਹ ਸ਼ੱਕ ਹੋਇਆ ਤੇ ਇਹਨੂੰ ਜਿਹੜਾ ਹੈ ਗੱਡੀ ਸਾਈਡ ਤੇ ਲਾ ਕੇ ਜੀ ਥੋਰੋਲੀ ਜਿਹੜੀ ਹੈ ਚੈਕਿੰਗ ਕੀਤੀ ਗਈ। ਪਹਿਲਾਂ ਤਾਂ ਕੁਝ ਮਿਲਿਆ ਨਹੀਂ ਪਰ ਜਦੋਂ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਤਾਂ ਜਿਹੜਾ ਇਹ ਡੈਸ਼ਬੋਰਡ ਹੈ ਉਹਦੇ ਵਿੱਚ ਜਿਹੜੀ ਕੈਵਿਟੀ ਬਣੀ ਹੋਈ ਸੀ ਜਿਹਦੇ ਵਿੱਚ ਉਹ ਸਾਰੀ ਹਫੀਮ ਜਿਹੜੀ ਹੈ ਉਤੋਂ ਇਹ ਬਰਾਮਦ ਹੋਈ। ਸੋ ਇਸ ਤਰੀਕੇ ਨਾਲ ਬੜਾ ਵਧੀਆ ਇਹਨਾਂ ਨੇ ਪਾਇਆ ਐਪ ਜਿਹੜੀ ਪੰਜਾਬ ਪੁਲਿਸ ਵੱਲੋਂ ਡਿਵੈਲਪ ਕੀਤੀ ਗਈ ਹੈ ਜਿਹਦੇ ਵਿੱਚ ਕੀ ਦੋਸ਼ੀ ਉਹਨਾਂ ਦਾ ਜਿਹੜਾ ਜਿਹੜਾ ਉਹਨਾਂ ਦਾ ਹਿਸਟਰੀ ਹੁੰਦੀ ਹੈ ਉਹਨਾਂ ਦੇ ਕਿੰਨੇ ਪਰਚੇ ਦਰਜ ਨੇ ਉਸ ਐਪ ਦੀ ਮਦਦ ਦੇ ਨਾਲ ਜਿਹੜਾ ਹੈ ਇਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹੈਰੋਨ ਤੇ ਅਫੀਮ ਦੀ ਰਿਕਵਰੀ ਸਮੇਤ ਦੋ ਵਿਅਕਤੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ। ਨਾਲਾ ਏਰੀਆ ਤੋਂ ਸਭ ਜਿਹੜਾ ਹਰਮਨ ਪੜਿਆ ਗਿਆ ਜੀ ਤੋਂ ਬੋਰਡ ਦੇ ਨਾਲ ਲੱਗਦਾ ਹੈ ਲੱਗਦਾ ਕਿ ਇਹ ਯੂਟੂਬਾਈ ਉਹ ਸਾਡੇ ਕੋਲ ਲੇਟਰ ਆਉਂਦੀ ਮੁਮਕਤ ਜੀ ਬਿਲਕੁਲ ਜੀ ਜਿਹੜੀ ਸਾਡੀ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜੱਦੀ ਵੀ ਡਰੋਨ ਅਧਰਾਹੀ ਕਨਸਾਈਨਮੈਂਟਸ ਆਉਂਦੀਆਂ ਨੇ ਇਹ ਇਹ ਉਹਨਾਂ ਨੂੰ ਰਿਟਰੀਵ ਕਰਨ ਜਿਹੜੀ ਹੈ ਜਾਂਦੇ ਸੀ ਕਿਉਂਕਿ ਤੁਸੀਂ ਦੇਖੋਗੇ ਇਹਨਾਂ ਦਾ ਰਿਹੈਸ਼ੀ ਜਿਹੜਾ ਥਾਣਾ ਹੈ ਉਹ ਬਾਬਾ ਬਕਾਲਾ ਚ ਸੋ ਬਾਬਾ ਬਕਾਲਾ ਤੇ ਅਜਨਾਲਾ ਵਿੱਚ ਕਾਫੀ ਦੂਰੀ ਹੈ ਤੇ ਅਜਨਾਲਾ ਉੱਥੇ ਜਿਸ ਤਰੀਕੇ ਦੇ ਨਾਲ ਇਹ ਉੱਥੇ ਮੂਵਮੈਂਟ ਸੀ ਤੇ ਐਸ ਐਚਓ ਸਾਹਿਬ ਇਹਨਾਂ ਦੀ ਟੀਮ ਨੇ ਬੜੀ ਮੁਸਤੱਦੀ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਰੋਕਿਆ ਹੈ ਸ਼ੱਕ ਦੀ ਬਨਾ ਤੇ ਉਹਨਾਂ ਦੀ ਚੈਕਿੰਗ ਹੋਈ ਹੈ ਤੇ ਉਹਨਾਂ ਤੋਂ ਇਹ ਡਰਗ ਦੀ ਰਿਕਵਰੀ ਹੋਈ ਹੈ ਸੋ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਵੀ ਆਇਆ ਕਿ ਇਹ ਡਰੋਨ ਦੀ ਮਦਦ ਨਾਲ ਜਿਹੜੀ ਹੈ ਇਹ ਕੀਪ ਜੜੀਏ ਤਾਰ ਤੋਂ ਤਾਰੋਂ ਬਾੜੀ ਮੰਗਾਉਂਦੇ ਸਰ ਮੇਰੇ ਬੋਡੇ ਕੀ ਨੇ ਸੋਤਕ ਸਰੀਜ ਕ੍ਰਾਸ ਜੀ ਮੇਰੀ ਗੋਹਣੀਆ ਗੌਣ ਕਸਰੀਜ ਕ੍ਰਾਸ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਹੈ ਡਰੋਨ ਮੂਵਮੈਂਟ ਦੁਬਾਰਾ ਜਿਹੜੀ ਹੈ ਉਹ ਹਾਈਲਾਈਟ ਹੋਣੀ ਸ਼ੁਰੂ ਹੋਈ ਹੈ ਤੇ ਸਾਡੀਆਂ ਜਿਹੜੀਆਂ ਪਾਰਟੀਆਂ ਨੇ ਜਿਵੇਂ ਅਸੀਂ ਸੈਕੰਡ ਲਾਈਨ ਆਫ ਡਿਫੈਂਸ 'ਚ ਹਾਂ ਤੇ ਉਸ ਤੋਂ ਬਾਅਦ ਜਿਹੜਾ ਬੀਐਸਐਫ ਦੇ ਨਾਲ ਸਾਡੇ ਜੁਆਇੰਟ ਨਾਕੇ ਲੱਗ ਰਹੇ ਨੇ ਤੇ ਅਸੀਂ ਉਹ ਨਾਕਾਂ ਨੂੰ ਜਿਹੜਾ ਹੈ ਸ਼ਿਫਟਿੰਗ ਨਾਕੇ ਤੇ ਨੰਬਰ ਆਫ ਨਾਕਾ ਜਿਹੜੇ ਉਹ ਇਨਕਰੀਜ਼ ਵੀ ਕਰਦੇ ਆ ਡਿਊ ਟੂ ਵਿంటర్ ਸੀਜ਼ਨ ਤੇ ਇਸ ਦੇ ਜਿੰਨੇ ਵੀ ਹੁਣ ਜਿਹੜੇ ਤੁਸੀਂ ਦੇਖੋਗੇ ਰਿਜ਼ਰਵ ਜਿਹੜੇ ਆਉਣੇ ਵੀ ਸ਼ੁਰੂ ਹੋਏ ਨੇ ਕਾਫੀ ਜਿਹੜੀ ਖੇਪ ਜਿਹੜੀ ਹੈਗੀ ਹੈ ਜਿਹੜੀ ਅਬੈਂਡੰਟ ਵੀ ਸਾਨੂੰ ਖੇਤਾਂ ਦੇ ਵਿੱਚ ਉਹ ਮਿਲ ਰਹੀ ਹੈ ਤੇ ਜੁਆਇੰਟ ਅਸੀਂ ਸਰਚ ਆਪਰੇਸ਼ਨ ਕਰਕੇ ਬੀਐਸਐਫ ਦੇ ਨਾਲ ਉਹਨਾਂ ਦੀ ਰਿਕਵਰੀ ਵੀ ਹੋਈ ਹੈ ਤੇ ਇਸੇ ਤਰੀਕੇ ਨਾਲ ਇਹ ਸਰਚ ਆਪਰੇਸ਼ਨ ਜਿਹੜੇ ਹੈ ਐਨ ਨੀਅਰ ਫਿਊਚਰ ਵੀ ਚੱਲਦੇ ਰਹਿਣ ਪਰ ਜਿਹੜਾ ਮੋਬਾਈਲ ਫੋਨ ਮਿਲਿਆ ਵਾ ਉਸ ਤੇ ਕੋਈ ਚਾਰਜ ਕੀਤੀ ਜਾਤੀ ਹੈ ਕੋਈ ਨੰਬਰ ਜੀ ਇਹ ਸਾਰਾ ਜਿਹੜਾ ਹੈ ਟੈਕਨੀਕਲ ਇਨਵੈਸਟੀਗੇਸ਼ਨ ਤੇ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਆਇਆ ਉਹ ਇਹ ਹੈ ਕਿ ਇਹ ਵਿਅਕਤੀ ਜਿਹੜੇ ਹੈ ਡਰੋਨ ਤੋਂ ਜਿਹੜੀ ਥੇਪ ਆਉਂਦੀ ਹੈ ਉਹਨੂੰ ਰੀਟਰੀਵ ਕਰਕੇ ਅੱਗੇ ਫਰਦਰ ਜਿਹੜਾ ਹੈ ਵੇਚਣ ਦਾ ਕੰਮ ਕਰਦੇ ਜਿੱਥੋਂ ਤੱਕ ਇਹਦੀ ਟੈਕਨੀਕਲ ਮੋਬਾਈਲ ਫੋਰੈਂਸਿਕਸ ਦੀ ਗੱਲ ਹੈ ਉਸ ਇਹ ਇਸ ਚੀਜ਼ ਨੂੰ ਕਰਨ ਜਾ ਰਹੇ ਆ ਤੇ ਇਹ ਅਸੀਂ ਲੈਬਸ ਵੀ ਭੇਜ ਦਿੱਤੀ ਸਰ ਕਰਕੇ ਕੀ ਹੈ ਬੈਕਗਰਾਉਂਡ ਕੀ ਹੈ ਬੇਸਿਕਲੀ ਜਿਹੜਾ ਹੈ ਇਹ ਦੇਖੋਗੇ ਜਿਹੜੇ ਨੌਜਵਾਨ ਨੇ ਜਿਹੜਾ ਇੱਕ ਵਿਅਕਤੀ ਜਿਹੜੀ ਹਰਮਨਦੀ ਗ੍ਰਿਫਤਾਰੀ ਹੋਈ ਹੈ ਇਹ ਦੇਲੀ ਆਪਣੇ 20s ਦੇ ਵਿੱਚ ਹੈ ਤੇ ਅਨਐਮਪਲੋਇਡ ਨੇ ਤੇ ਇਹਨਾਂ ਜਿਵੇਂ ਅਨਐਮਪਲੋਇਡ ਯੂਥ ਹੈ ਜਿਵੇਂ ਪਹਿਲਾਂ ਵੀ ਅਸੀਂ ਗੱਲ ਕੀਤੀ ਹੈ ਉਹਨਾਂ ਨੂੰ ਅਲਿਊਰ ਕਰਕੇ ਉਹਨਾਂ ਨੂੰ ਥੋੜੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਇਹ ਟਰਾਂਸਪੋਰਟੇਸ਼ਨ ਦਾ ਕੰਮ ਵੀ ਕਰਵਾਇਆ ਜਾਂਦਾ ਉਹਨਾਂ ਨੂੰ ਇਹ ਦੇ ਕੇ ਫਰਦਰ ਅੱਗੇ ਸੇਲਿੰਗ ਜਿਹੜੀ ਹੈ ਸੇਲ ਦਾ ਕੰਮ ਉਹ ਵੀ ਕਰਵਾਇਆ ਜਾਂਦਾ ਅਲਿਊਰਮੈਂਟ ਕਿਸ ਚੀਜ਼ ਦੀ ਹੈ ਅਲਿਊਰਮੈਂਟ ਪੈਸੇ ਪੈਸੇ ਦੇ ਕੇ ਇਹਨਾਂ ਤੋਂ ਟਰਾਂਸਪੋਰਟੇਸ਼ਨ ਦਾ ਕੰਮ ਜਿਹੜਾ ਹੈ ਇੱਕ ਥੇਪ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਰਖਵਾਉਣਾ ਲੈਂਡਮਾਰਕਸ ਤੇ ਇਹਨਾਂ ਨੂੰ ਪਹੁੰਚਾਉਣਾ ਜੋ ਵੀ ਇਹਨਾਂ ਦਾ ਇਨਸਪੈਕਸ਼ਨਸ ਹੁੰਦੇ ਉਹਨਾਂ ਨੂੰ ਫਾਲੋ ਕਰਨਾ ਇਹਨਾਂ ਚੀਜ਼ਾਂ ਵੱਲ ਇਹਨਾਂ ਨੂੰ ਜਿਹੜਾ ਹੈ ਇਹ ਪੈਸੇ ਦੇ ਕੇ ਇਹਨਾਂ ਨੂੰ ਇਹਨਾਂ ਨੂੰ ਪ੍ਰੇਰਿਤ ਕਰਦੇ ਸਰ ਕਈ ਵਾਰ ਇਦਾਂ ਹੀ ਗੱਲਾਂ ਆਈਆਂ ਕਿ ਬਾਹਰ ਵਿਦੇਸ਼ ਤੇ ਜ਼ਿੰਦਗੀ ਗੱਲ ਕਈ ਵਾਰ ਗਵਰਨਮੈਂਟ ਇਹ ਇਹ ਗੱਲਾਂ ਬਿਲਕੁਲ ਹੈਗੀਆਂ ਨੇ ਜਿੱਥੇ ਕੋਈ ਵਿਅਕਤੀ ਜਿਹੜਾ ਹੈ ਕੋਈ ਚੰਗਾ ਬਾਹਰ ਜਾਣ ਦਾ ਇੱਛੂ ਗਹਿ ਤੇ ਉਹ ਪੈਸੇ ਲਾ ਸਕਦਾ ਹੈ ਤੇ ਥੋੜੇ ਬਹੁਤ ਪੈਸੇ ਦੀ ਹੋਰ ਉਹਨੂੰ ਲੋਡ ਹੁੰਦੀ ਹੈ ਉਹਨੂੰ ਲੋਰ ਵੀ ਕਰਿਆ ਜਾਂਦਾ ਹੈ ਕਿ ਅਸੀਂ ਤੈਨੂੰ ਬਾਹਰ ਭੇਜ ਦਾਂਗੇ ਤੇ ਤੈਨੂੰ ਅਸੀਂ ਸੈਟਲ ਕਰ ਦਾਂਗੇ ਉਸ ਤਰੀਕੇ ਦੀ ਅਲੋਮੈਂਟ ਦੀ ਕਈ ਕੇਸਸ ਦੇ ਵਿੱਚ ਅਸੀਂ ਜਿੱਥੇ ਇਨਵੈਸਟੀਗੇਸ਼ਨ ਕੀਤੀ ਹੈ ਉਹ ਤੇ ਸਾਹਮਣੇ ਆਈ ਤੇ ਕਾਫੀ ਬੇਟਿਕ ਹੋਗੀ ਪਹਿਲੇ ਇਹਨਾਂ ਦੇ ਕੋਈ ਪਰਚੇ ਨਹੀਂ ਹੈ ਤੇ ਇਹਨਾਂ ਦੇ ਰੈਕੋਰਡਸ ਅੰਦਰ ਕਾਫੀ ਔਖਾ ਹੁੰਦਾ ਜੀ ਬਿਲਕੁਲ ਜੀ ਇਹ ਜਿਵੇਂ ਹੁਣ ਨਾਕਾਬੰਦੀ ਤੇ ਇਹ ਵਿਅਕਤੀ ਜਿਹੜੇ ਹੈ ਗ੍ਰਿਫਤਾਰ ਹੋਏ ਨੇ ਕਈ ਜਗ੍ਹਾ ਤੋਂ ਇਹ ਬਚ ਜਾਂਦੇ ਨੇ ਜਿਵੇਂ ਚੈਕਿੰਗ ਦੇ ਦੌਰਾਨ ਕਿਉਂਕਿ ਇਹ ਜਿਹੜਾ ਇਹ ਹੈਰੋਇਨ ਦੀ ਰਿਕਵਰੀ ਜਾਂ ਇਸਤਰੀ ਕਦੀ ਮੂਵਮੈਂਟ ਕਰਦੇ ਨੇ ਡਰਗ ਲੈ ਕੇ ਇਹ ਆਮ ਰਸਤੇਆਂ ਨੂੰ ਕਈ ਵਾਰ ਨਹੀਂ ਫਾਲੋ ਕਰਦੇ ਇਹ ਜਿਹੜੇ ਅਨਕਨਵੈਨਸ਼ਨਲ ਜਿਹੜੇ ਤਰੀਕੇ ਹੁੰਦੇ ਆ ਉਹਨਾਂ ਰਾਹੀਂ ਤੇ ਜਿਹੜੇ ਆਪਣੇ ਕੱਚੇ ਰਾਹ ਨੇ ਉਹਨਾਂ ਰਾਹੀਂ ਜਿਹੜੇ ਹੈ ਇਹ ਆਪਣੇ ਟਰੈਵਲਿੰਗ ਇਹ ਕਰਦੇ ਨੇ ਪੈਸੇ ਪੈਸੇ ਜਿਹੜੇ ਸੀ 1.5 ਲੱਖ ਇਹ ਸੇਲ ਕਰਕੇ ਅੱਜ ਕਿਸੇ ਦਾ ਕੋਈ ਪ੍ਰੋਸੀਜਰ ਕਰਦੇ ਦੇਖੋ ਜੀ ਹਲੇ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਹੈ ਕਿਉਂਕਿ ਇਹਨਾਂ ਵੱਲੋਂ ਜਿਹੜਾ ਹੈ ਇਹ ਪੈਸੇ ਹੋਰ ਕਿਤੇ ਖਰੀਦਣ ਵਾਸਤੇ ਅਗਲੀ ਖੇਪ ਜਿਹੜੀ ਰਿਕਵਰ ਕਰਨ ਵਾਸਤੇ ਉਹਦੇ ਵਿੱਚ ਵੀ ਵਰਤੇ ਜਾਂਦੇ ਸਰ ਹਰਮਨ ਦੇ ਕਲਾਬ ਉਸ ਵਿੱਚ ਇਹ ਘੇਰ ਗਿਆ ਸਾਰੀ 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 ਚੀਜ਼ ਚੱਲਦੀ ਹੈ ਇਨਵੈਸਟੀਗੇਸ਼ਨ ਚੱਲ ਉਹ ਵੀ ਇਹਨਾਂ ਦੇ ਲਿੰਕਸ ਨੂੰ ਬੰਦੇ ਸਭ ਤੇ ਜੀ ਬਿਲਕੁਲ ਜੀ ਬਿਲਕੁਲ ਜੀ ਕਿਉਂਕਿ ਇਹ ਦੋ ਇਕੱਲੇ ਆਈਸੋਲੇਟਡ ਨਹੀਂ ਕੰਮ ਕਰ ਰਹੇ ਇਹਨਾਂ ਦੇ ਨਾਲ ਜਿਹੜੇ ਲਿੰਕਡ ਅਪ ਬੰਦੇ ਨੇ ਐਸੋਸੀਏਟਡ ਨੇ ਅਸੀਂ ਉਹਨਾਂ ਦੀ ਵੀ ਲਿਸਟ ਬਣਾ ਰਹੇ ਅਜਰਾਲਾ ਸੈਕਟਰ ਕਿੰਨਾ ਚੈਲਿੰਜੀਂਗ ਹੈ ਕਿਉਂਕਿ ਲਗਾਤਾਰ ਸਾਡੇ ਕੋਲ ਉਸ ਰਿਕਵਰੀ ਕਿ ਜਾ ਰਹੀ ਹੈ ਬਟ ਉਹਦੇ ਵਿੱਚ ਜਿਹੜਾ ਹੈ ਕਾਫੀ ਮੂਵਮੈਂਟ ਵੀ ਉਤਰ ਰਹੀ ਹੈ ਜੀ ਬਿਲਕੁਲ ਜੀ ਇਹ ਹਮੇਸ਼ਾ ਤੋਂ ਅਜਨਾਲਾ ਜਿਹੜਾ ਸੈਕਟਰ ਹੈ ਉਹ ਸੁਰਖੀਆਂ ਚ ਰਿਹਾ ਕਿਉਂਕਿ 4ਓਪਾ ਡਰੋਨ ਦੀ ਐਕਟੀਵਿਟੀ ਤੇ ਸਮਗਲਿੰਗ ਜਿਹੜੀ ਹੈ ਸ਼ੁਰੂ ਤੋਂ ਇੱਥੇ ਚੈਲੰਜ ਰਿਹਾ ਜਿਵੇਂ ਪਹਿਲਾਂ ਦੱਸਿਆ ਕਿ ਸਾਡੀ ਬੀਐਸਐਫ ਦੇ ਨਾਲ ਜਿਹੜੇ ਜੁਆਇੰਟ ਪੈਟ੍ਰੋਲਿੰਗਸ ਨੇ ਨਾਕਾ ਬੰਦੀ ਹੈ ਉਹ ਇਨਕਰੀਜ਼ ਹੋਈ ਹੈ ਨੰਬਰ ਆਫ ਨਾਕਾ ਜਿਹੜੇ ਹੈ ਉਹ ਵੀ ਅਸੀਂ ਇਨਕਰੀਜ਼ ਕੀਤੇ ਹਨ ਤੇ ਉਸੇ ਦੇ ਹੀ ਰਿਜ਼ਲਟ ਦੇ ਜਿਹੜੀ ਇਹ ਸਾਡੇ ਸਾਹਮਣੇ ਜਿਹੜੀ ਚਾਹੇ ਉਹ ਅਬੈਂਡਨਡ ਮਿਲੀ ਕੇਪ ਹੋਵੇ ਜਾਏ ਰਿਕਵਰਡ ਤੇ ਬੰਦੇ ਫੜੇ ਹੋ ਇਹ ਸਾਰਾ ਉਸੇ ਦਾ ਨਤੀਜਾ ਹੈ ਕਿ ਸਾਡੇ ਅਸੀਂ ਜਿਹੜਾ ਪ੍ਰੈਸ਼ਰ ਬਿਲਡ ਅਪ ਕੀਤਾ ਫੋਰਥਰ ਰਿਕਵਰੀ ਦੀ ਹੁੰਦੀ ਹੈ ਤਾਂ ਸਭ ਤੋਂ ਵੱਧ ਹੋ ਰਹੀ ਇਹਦੇ ਵਿੱਚ ਸਾਡੀ ਬੈਕਵਰਡ ਤੇ ਫਾਰਵਰਡ ਦੋਨੋਂ ਲਿੰਕ ਜਿਸ ਤੇ ਕੰਮ ਕਰ ਰਹੇ ਹਾਂ ਕਿ ਕਿੱਥੇ ਇਹਨਾਂ ਨੇ ਜਿਹੜੀ ਖੇਪ ਜਿਹੜੀ ਹੈ ਅੱਗੇ ਫਦਰ ਜਿਹੜਾ ਹੈ ਸਮਾਲ ਕੁਆਂਟੀਟੀ ਦੇ ਵਿੱਚ ਸੇਲ ਕਰਨੀ ਸੀ ਉਸ ਤੋਂ ਇਲਾਵਾ ਕਿਹੜੇ ਵਿਅਕਤੀ ਤੋਂ ਇਹਨਾਂ ਨੇ ਰਿਪੋਰਟ ਕੀਤੀ ਹੈ ਜਾਂ ਕਿਹੜੇ ਸਮਗਲਰਸ ਦੇ ਨਾਲ ਇਹਨਾਂ ਦੇ ਟੱਚ ਵਿੱਚ ਜਿਹੜੇ ਅਕ੍ਰੋਸ ਦਾ ਬਾਰਡਰ ਇਹ ਟੱਚ ਵਿੱਚ ਸਨ ਜਾ ਲੋਕਲ ਇਹਨਾਂ ਦਾ ਕੀ ਨੈਟਵਰਕ ਸੀ ਉਹ ਸਾਰਾ ਅਸੀਂ ਜਿਹੜਾ ਹੈ ਖੰਗਾਲ ਓਕੇ ਥੈਂਕ ਯੂ ਸਰ